ਕਿੱਥੇ ਕਰ ਰਹੇ ਹੋ, ਕਿਉਂ ਕਰ ਰਹੇ ਹੋ?
ਮੇਰਾ ਨਾਮ ਜੀ ਸੁਖਜਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਐਸੋਸੀਏਟ ਪੰਜਾਬ ਅਧਿਆਪਕ ਯੂਨੀਅਨ ਪੰਜਾਬ। ਤੇ ਇਸ ਸਮੇਂ ਜੀ ਅਸੀਂ ਡੀਸੀ ਦਫ਼ਤਰ ਦੇ ਬਾਹਰ ਲੁਧਿਆਣੇ ਦੇ ਪ੍ਰੋਟੈਸਟ ਕਰ ਰਹੇ ਹਾਂ ਹਰਪਾਲ ਸਿੰਘ ਚੀਮਾ ਦੇ ਵਿਰੁੱਧ, ਜੋ ਕਿ ਵਿੱਤ ਮੰਤਰੀ ਪੰਜਾਬ ਨੇ। ਸੋ ਕਿਉਂ ਦਾ ਸਰ ਕਾਰਨ ਇਹ ਹੈ ਕਿ ਪਿਛਲੀ 10 ਤਰੀਕ ਨੂੰ ਸਾਡੀ ਇਹਨਾਂ ਦੇ ਨਾਲ ਇੱਕ ਮੀਟਿੰਗ ਹੋਈ ਸੀ। ਸਾਡੇ ਸਾਂਝੇ ਫਰੰਟ ਵੱਲੋਂ, ਸਾਡੀਆਂ ਵੱਖ-ਵੱਖ ਯੂਨੀਅਨਾਂ ਜੋ ਇੱਕ ਫਰੰਟ ਵੱਲੋਂ ਇਕੱਠੀਆਂ ਹੋਈਆਂ ਨੇ, ਉਹਨਾਂ ਵੱਲੋਂ ਸਾਡੀ ਲੇਡੀਜ਼ ਅਧਿਆਪਕ ਜਿਹੜੇ ਤਿੰਨ ਲੇਡੀਜ਼ ਅਧਿਆਪਕ ਉੱਥੇ ਪਹੁੰਚੇ ਸੀ ਤੇ ਨਾਲ ਹੀ ਸਾਡੇ ਇੱਕ ਜੈਂਟਸ ਟੀਚਰ ਸੀ। ਉਹਨਾਂ ਦੀ ਮੌਜੂਦਗੀ ਦੇ ਵਿੱਚ ਹਰਪਾਲ ਸਿੰਘ ਚੀਮਾ ਵੱਲੋਂ ਬੜੀ ਹੀ ਭੱਦਰ ਸ਼ਬਦਾਵਲੀ ਦਾ ਜਿਹੜਾ ਵਾ, ਅਭੱਦਰ ਸ਼ਬਦਾਵਲੀ ਜਿਹੜੀ ਆ ਉਹ ਵਰਤੋਂ ਕੀਤੀ ਗਈ ਆ। ਸਾਡੇ ਜੋ ਲੇਡੀਜ਼ ਟੀਚਰ ਸੀ, ਉਹਨਾਂ ਨੂੰ ਬੜੇ ਹੀ ਗੰਦੇ ਸ਼ਬਦ ਬੋਲੇ ਗਏ ਨੇ ਜੋ ਕਿ ਨਾ ਸੁਣਨ ਯੋਗ ਸੀ। ਸੋ ਇਹ ਇਕੱਲੇ ਸਾਡੇ ਲੇਡੀਜ਼ ਅਧਿਆਪਕ ਨਹੀਂ, ਸਮੂਹ ਅਧਿਆਪਕ ਵਰਗ ਨੂੰ ਠੇਸ ਪਹੁੰਚਾਈ ਆ। ਸਗੋਂ ਉਹਨਾਂ ਨੇ ਸਮੂਹ ਅਧਿਆਪਕ ਵਰਗ ਨੂੰ ਇੱਕ ਤਰ੍ਹਾਂ ਦੇ ਇਹ ਦੱਸਿਆ ਕਿ ਸਾਡੇ ਸਾਰੇ ਮਹਿਕਮੇ ਨੂੰ ਇਹਨਾਂ ਨੇ ਬਰਬਾਦ ਕਰਕੇ ਦਿੱਤਾ, ਜਦ ਕਿ ਸਾਡੇ ਨਿਗੁਣੀਆਂ ਤਨਖਾਹਾਂ ਤੇ ਕੰਮ ਕਰਨ ਵਾਲੇ 18-18 ਸਾਲ ਤੋਂ ਸਾਡੇ ਟੀਚਰ ਬੈਠੇ ਨੇ, ਜੋ ਬਹੁਤ ਹੀ ਨਿਗੁਣੀਆਂ ਤਨਖਾਹਾਂ ਤੇ ਕੰਮ ਕਰਕੇ ਅੱਜ ਤੱਕ ਸਕੂਲਾਂ ਨੂੰ ਤਰੱਕੀ ਤੇ ਲੈ ਗਏ ਨੇ। ਬੜੇ ਬੱਚੇ ਜਿਹੜੇ ਉੱਚੇ ਉੱਚੇ ਅਹੁਦਿਆਂ ਤੇ ਸਾਡੇ ਪੜ੍ਹ ਕੇ ਪੜ੍ਹਾ ਕੇ ਜਿਹੜੇ ਉਹ ਲੱਗ ਚੁੱਕੇ ਨੇ। ਸੋ ਸਰਕਾਰ ਸਾਨੂੰ ਕੁਝ ਦੇਣ ਦੀ ਬਜਾਏ ਸੋ ਕਿਤੇ ਇੰਨੇ ਮੰਦੇ ਸ਼ਬਦਾਵਲੀ ਬੋਲੀ ਆ ਜੋ ਕਿਸੇ ਦਾ ਅਸੀਂ ਤੁਹਾਨੂੰ ਇੱਕ ਜੈਂਟਸ ਟੀਚਰ ਇੱਕ ਜੈਂਟਸ ਦੂਜੇ ਜੈਂਟਸ ਨੂੰ ਵੀ ਨਹੀਂ ਦੱਸ ਸਕਦਾ ਕਿ ਜੋ ਇੱਧਰ ਭੱਦੇ ਇੱਧਰ ਨਾਲ ਸ਼ਬਦ ਬੋਲੇ ਨੇ।
ਸਰ, ਕੀ ਮੰਗ ਹੈ ਤੁਹਾਡੀ, ਰਣਨੀਤੀ ਕੀ ਰਹੂਗੀ ਤੁਹਾਡੀ?
ਸਰ, ਰਣਨੀਤੀ ਇਹ ਆ ਕਿ ਅਸੀਂ ਜੇ ਸਾਡਾ ਅੱਜ ਮਾਹੌਲ ਆ ਜਿਹੜਾ ਬਣਾਇਆ ਹੋਇਆ, ਪ੍ਰੋਟੈਸਟ ਸਾਡਾ ਜਾਰੀ ਰਹੂਗਾ ਜਿੰਨਾ ਚਿਰ ਹਰਪਾਲ ਸਿੰਘ ਚੀਮਾ ਨੂੰ ਆਪਣੀ ਪੋਸਟ ਤੋਂ ਅਸਤੀਫਾ ਨਹੀਂ ਦਿੰਦੇ, ਸਾਰਿਆਂ ਤੋਂ ਲੋਕਾਂ ਦੀ ਕਚਹਿਰੀ ਵਿੱਚ ਆ ਕੇ ਮਾਫੀ ਨਹੀਂ ਮੰਗਦੇ, ਓਨਾ ਚਿਰ ਤੱਕ ਸਾਡਾ ਬਾ ਦਸਤੂਰ ਜਿਹੜਾ ਪ੍ਰੋਟੈਸਟ ਜਾਰੀ ਰਹੂਗਾ ਤੇ ਸਾਡੀ ਅਸੀਂ ਮੰਗਾਂ ਦੇ ਲਈ ਆਪਣੀਆਂ ਰੈਲੀਆਂ ਰੱਖਦੇ ਰਵਾਂਗੇ। ਆਉਣ ਵਾਲੇ ਸਮੇਂ ਵਿੱਚ ਜਲਦੀ ਹੀ ਸਾਡਾ ਜਿਹੜਾ ਵੱਡਾ ਐਕਸ਼ਨ ਹੋਊਗਾ, ਦਿੜਬੇ ਦੇ ਵਿੱਚ ਹਰਪਾਲ ਚੀਮੇ ਦਾ ਜਿਹੜਾ ਵਾ ਘਿਰਾਓ ਕੀਤਾ ਜਾਊਗਾ।